सिंह मांझी एक धर्म प्रचारक ने कथा की और उससे प्रेरित होकर कुछ लोगों ने बाबा, जो बाबा को मानते थे, उनके प्रेमी थे, उन्होंने लाकेट जिसमें बाबा की फोटो थी, उनको जमीन पर फेंक के रोल दिया। ये सुनते ही, ਹੁਣ ਅੱਗੇ ਸੁਣਿਓ, ये सुनते ही हनीप्रीत गुस्से में आ गई और बोली, ये लॉकेट जब फेंका तो आपने कुछ क्यों नहीं किया? फिर बाबा राम रहीम और हनीप्रीत बोले, ईंट का जवाब पत्थर से दो। तब राकेश और बिट्टू बोले कि वो तो प्रचारक है और सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। फिर बाबा राम रहीम बोले कि जो हनीप्रीत कह रही है उसे जल्द से जल्द करो। ਇਹ ਬਿਆਨ 164 ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ, ਜਿਹਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ, "The above statement was recorded by undersigned in his own handwriting. Complete correct deposition. It appears he has given the statement voluntarily." ਆਪਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ, without any pressure, etc. He has been informed that the statement can be used against him. ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਪਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ, ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ। ਹੁਣ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ 24 ਫਰਵਰੀ ਦੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਹੈ ਅਗਸਤ ਦੇ ਮਹੀਨੇ 'ਚ ਹੀ ਆ ਗਏ ਤਕਰੀਬਨ, ਕਿ 2 ਅਗਸਤ ਹੋ ਗਈ ਜੀ ਅੱਜ। ਆਲਮੋਸਟ 6 ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਹਨੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ? ਇਹ ਸਟੇਟਮੈਂਟ ਤੇ ਫਿਰ ਕੀ, ਇਹ ਸਟੇਟਮੈਂਟ ਪੰਜਾਬ ਪੁਲਿਸ ਕੋਲੇ ਵੀ ਹੈ। ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਇਹਦੀ ਸਟੇਟਮੈਂਟ ਤੇ? ਹੁਣ ਤੱਕ ਤਾਂ 6 ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਅਰੈਸਟ ਛੱਡੋ, ਸਮਨ ਵੀ ਨਹੀਂ ਹੋਈ, ਨੋਮੀਨੇਟ ਵੀ ਨਹੀਂ ਹੋਈ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ? ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ? ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ, ਕਿ ਅਸੀਂ ਹਨੀਪ੍ਰੀਤ ਨੂੰ ਨਹੀਂ ਬੁਲਾਵਾਂਗੇ, ਅਸੀਂ ਹਨੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ? ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ, ਜਿੰਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ, ਕਿ ਜਵਾਬ ਦੇਣ ਜੀ ਸ਼੍ਰੋਮਣੀ ਅਕਾਲੀ ਦਲ ਵਾਲੇ।
ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਉਹ ਨਾਗਪੁਰ ਵਾਲਾ ਅਕਾਲੀ ਦਲ ਸੀ, ਕੋਈ ਵੀ ਸੀ, ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ, ਇਹ ਤਾਂ 164 ਤੇ ਬਿਆਨ ਹੈ ਕੋਰਟ ਦੇ ਵਿੱਚ। ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ? ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ। ਹੁਣ ਤੀਜੀ ਉਦਾਹਰਨ ਤੁਸੀਂ ਦੇਖੋ, ਤੀਜੀ ਆ ਗਿਆ ਰਾਮ ਰਹੀਮ ਤੇ। ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਜਿਹੜੀ 295 ਏ ਦੇ ਥੱਲੇ, ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ। ਕੋਈ ਵੀ ਮੁਲਜ਼ਮ ਜਿਹਦੇ ਤੇ 295 ਏ ਦਾ ਮੁਕੱਦਮਾ ਹੋਵੇ, ਉਹਨੂੰ ਉਹਦੀ ਪ੍ਰੋਸੀਕਿਊਸ਼ਨ ਵਾਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ। ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ 2 ਸਾਲ ਤੋਂ।
ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਣੀ
ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਉਹਨਾਂ ਨੇ ਕਿਹਾ ਜਿਹੜੇ ਸੈਂਕਸ਼ਨ ਦੇ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਆ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ? ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ, ਗ੍ਰਹਿ ਸ਼ਾਖਾ 6, ਮਨਜ਼ੂਰੀ ਪੰਜਾਬ ਸਰਕਾਰ, ਮੁਕੱਦਮਾ ਨੰਬਰ ਫਲਾਂ ਫਲਾਂ। ਉਹਦੇ ਵਿੱਚ ਉਹ ਬੰਦਿਆਂ ਦੇ ਸਭ ਦੇ ਨਾਂ ਲਿਖ ਕੇ, ਕਿਉਂਕਿ ਉਹ ਛੋਟੀ ਮੱਛੀ ਹੈ, ਸਭ ਦੇ ਨਾਂ ਲਿਖ ਕੇ ਸ਼ਕਤੀ ਸਿੰਘ, ਸੰਨੀ, ਬਲਜੀਤ ਸਿੰਘ, ਰਣਜੀਤ ਸਿੰਘ, ਪੁੱਤਰ ਮੋਹਰ ਸਿੰਘ, ਫਲਾਨਾ ਫਲਾਨਾ, ਸਭ ਦੇ ਲਿਖ ਕੇ ਧਾਰਾ 295 ਏ ਅਤੇ 153 ਏ ਆਈਪੀਸੀ ਤਹਿਤ ਮੁਕੱਦਮਾ ਚਲਾਉਣ ਦੀ ਸਮਾਇਤ ਮਨਜ਼ੂਰੀ ਦਿੰਦਾ ਹਾਂ, ਤਾਂ ਜੋ ਯੋਗ ਅਧਿਕਾਰਾਂ ਵਾਲੀ ਅਦਾਲਤ ਦੋਸ਼ੀਆਂ ਉਕਤਾਨ ਵਿਰੁੱਧ ਸਮਾਇਤ ਕਰ ਸਕੇ। ਸਾਈਨ ਹੈ ਜੀ ਅਨੁਰਾਗ ਅਗਰਵਾਲ, ਵਧੀਕ ਮੁੱਖ ਸਕੱਤਰ ਆਈਏਐਸ, ਗ੍ਰਹਿ ਮਾਮਲੇ।
ਆ ਸੈਂਕਸ਼ਨ ਬਾਕੀ ਬੰਦਿਆਂ ਦੀ ਕਿਵੇਂ ਆ ਗਈ ਫਿਰ ਜੇ ਬਾਬੇ ਰਾਮ ਰਹੀਮ ਦੀ ਨਹੀਂ ਦਿੱਤੀ ਤੁਸੀਂ? ਆ ਹੋਮ ਡਿਪਾਰਟਮੈਂਟ ਦੀ ਸੈਂਕਸ਼ਨ, ਕੱਲੇ ਰਾਮ ਰਹੀਮ ਦੀ ਸੈਂਕਸ਼ਨ ਰੋਕੀ ਵੀ। ਵੇਖੋ ਫਿਰ ਚਿੱਠੀਆਂ ਐਸਆਈਟੀ ਲਿਖ ਰਹੀ ਹੈ ਵਾਰੀ-ਵਾਰੀ ਸਰਕਾਰ ਨੂੰ। ਆ ਇੱਕ ਚਿੱਠੀ ਹੈ 14171 ਚਿੱਠੀ ਨੰਬਰ ਓਬਲੀਕ ਸੀ, ਮਿਤੀ 24/9/2021। ਕਾਂਗਰਸ ਦੀ ਸਰਕਾਰ, ਚੰਨੀ, ਸੁੱਖੀ, ਰੰਧਾਵਾ ਜਵਾਬ ਦੇਣ ਇਸ ਗੱਲ ਦਾ। ਤੁਹਾਨੂੰ ਚਿੱਠੀ ਲਿਖੀ ਹੈ, ਮਨਜ਼ੂਰੀ ਮੰਗੀ ਹੈ 295 ਦੀ ਸੈਂਕਸ਼ਨ ਚਲਾਉਣ ਵਾਸਤੇ ਦਾ ਕੇਸ ਚਲਾਉਣ ਵਾਸਤੇ ਸੈਂਕਸ਼ਨ ਦੀ, ਉਹਨਾਂ ਨੇ ਨਹੀਂ ਦਿੱਤੀ। ਹੁਣ ਅਦਾਲਤ 'ਚ ਕੇਸ ਚੱਲ ਰਿਹਾ ਹੈ ਤੇ ਅਦਾਲਤ ਦੇ ਵਿੱਚ ਐਸਆਈਟੀ ਨੇ ਇੱਕ ਜਵਾਬ ਦਿੱਤਾ 7/3/2024, ਇਸੇ ਸਾਲ 7/3/2024 ਨੂੰ ਅਦਾਲਤ ਦੇ ਵਿੱਚ ਰਾਮ ਰਹੀਮ ਨੇ ਕੋਈ ਡਾਕੂਮੈਂਟਸ ਐਸਆਈਟੀ ਨੂੰ ਕਿਹਾ ਸਾਨੂੰ ਪ੍ਰੋਵਾਈਡ ਕੀਤੇ ਜਾਣ। ਐਸਆਈਟੀ ਜਵਾਬ ਕੀ ਦਿੰਦੀ ਹੈ ਉਸ 'ਚ? Qua the documents mentioned at serial number 46, 77, 86 and 100, ਇਹ ਜਿਹੜੇ ਡਾਕੂਮੈਂਟ ਰਾਮ ਰਹੀਮ ਨੇ ਮੰਗੇ ਇਹਨਾਂ ਤੋਂ, mentioned in the reply against which it has been mentioned that as the case for prosecution sanction, as the case for prosecution sanction in all the three cases against the applicant, applicant ਹੈ Ram Rahim, is pending with the Home and Justice Affairs, Government of Punjab, this document can be available in those files. The said documents, if any, shall be placed on record on the judicial file as and when the same will be received from the Home Affairs and Justice Affairs, Government of Punjab. 7/3/2024, Chief Judicial Magistrate Chandigarh, Doctor Amaninder Singh ji ਸਤਿਕਾਰਯੋਗ, ਉਹਨਾਂ ਦੀ ਅਦਾਲਤ ਦੇ ਵਿੱਚ ਇਹ ਐਸਆਈਟੀ ਬਿਆਨ ਦੇ ਕੇ ਆਈ ਹੈ ਕਿ ਅਸੀਂ ਸੈਂਕਸ਼ਨ ਵਾਸਤੇ ਕੇਸ ਭੇਜਿਆ ਹੋਇਆ ਰਾਮ ਰਹੀਮ ਦਾ, ਵਾਰੀ-ਵਾਰੀ ਸੈਂਕਸ਼ਨ ਮੰਗ ਰਹੇ ਆ। ਜਿਹੜੇ ਡਾਕੂਮੈਂਟਸ ਇਹ ਮੰਗ ਰਹੇ ਆ ਉਹ ਸੈਂਕਸ਼ਨ ਦੇ ਨਾਲ ਚਿੱਠੀ, ਸਾਡੀ ਚਿੱਠੀ ਦੇ ਨਾਲ, ਐਪਲੀਕੇਸ਼ਨ ਨਾਲ ਲੱਗੇ ਹੋਏ ਆ। ਜਦੋਂ ਉਹ ਸੈਂਕਸ਼ਨ ਆ ਗਈ, ਉਦੋਂ ਇਹਨਾਂ ਨੂੰ ਉਹ ਡਾਕੂਮੈਂਟ ਅਸੀਂ ਦੇ ਦੇਵਾਂਗੇ। ਸੋ ਹੁਣ ਤੁਸੀਂ ਵੇਖੋ, ਰਾਮ ਰਹੀਮ ਦੀ ਸੈਂਕਸ਼ਨ ਨਹੀਂ ਦੇ ਰਹੇ, ਹਨੀਪ੍ਰੀਤ ਨੂੰ ਨੋਮੀਨੇਟ ਤੇ ਅਰੈਸਟ ਨਹੀਂ ਕਰ ਰਹੇ 164 ਦੇ ਬਿਆਨ ਹੋਣ ਦੇ ਬਾਵਜੂਦ। ਪ੍ਰਦੀਪ ਕਲੇਰ ਇੱਕ ਐਫਆਈਆਰ ਚ ਅਰੈਸਟ ਕਰਕੇ ਬੇਲ ਦਵਾ ਕੇ ਦੂਜੀਆਂ ਦੋ ਐਫਆਈਆਰਾਂ ਚੋਂ ਥਾਣੇ ਚੋਂ ਭਜਾ ਦਿੱਤਾ ਜਾਂਦਾ। ਮੈਂ ਉਦਾਹਰਨ ਦਿੰਦਾ ਤੁਹਾਨੂੰ, ਫੋਰ ਐਗਜ਼ਾਮਪਲ ਤੁਸੀਂ ਕਿਸੇ ਥਾਣੇ ਦੇ ਜਾਂ ਐਸਆਈਟੀ ਦੇ ਮੁਖੀ ਹੋ, ਮੈਂ ਦੋਸ਼ੀ ਹਾਂ, ਤਿੰਨ ਐਫਆਈਆਰ ਆ ਤੁਹਾਡੇ ਕੋਲੇ ਮੇਰੀਆਂ, ਤੁਸੀਂ ਮੈਨੂੰ ਫੜ ਲਿਆ, ਤੁਸੀਂ ਇੱਕ FIR 'ਚ ਮੇਰੀ ਅਰੈਸਟ ਪਾ ਦਿੰਦੇ ਹੋ, ਦੂਜੀਆਂ ਦੋਵਾਂ 'ਚ ਕਹਿੰਦੇ ਚੱਲ ਭੱਜ ਜਾ, ਐਸ਼ ਕਰ। ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਜੀ? ਇਹਨਾਂ ਸਾਰੀਆਂ ਗੱਲਾਂ ਦਾ ਭਗਵੰਤ ਮਾਨ ਨੂੰ ਜਵਾਬ ਦੇਣਾ ਪਊਗਾ। He is home minister. SIT specially ਲਿਖ ਰਹੀ ਹੈ ਕਿ ਹੋਮ ਅਫੇਅਰਸ ਦੇ ਵਿੱਚ ਪੈਂਡਿੰਗ ਹੈ ਇਹ ਫਾਈਲ, ਫਿਰ ਜਵਾਬ ਦੇਵੇ ਰਾਮ ਰਹੀਮ ਦੀ। ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਦੀਪ ਕਲੇਰ ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ, ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ, ਨੋਮੀਨੇਟ ਹੋਵੇ। ਫਿਰ ਜੇ ਟੈਲੀਵਿਜ਼ਨ ਵਾਲੇ ਬਿਆਨ ਸੱਚੇ ਮੰਨ ਰਹੇ ਹੋ ਤੇ ਫਿਰ ਆਹ ਤਾਂ 164 ਦੇ ਦਿੱਤੇ ਆ ਜੱਜ ਦੇ ਸਾਹਮਣੇ, ਅੰਡਰ ਓਥ ਦਿੱਤੇ ਆ।
ਇੱਕ ਕਲੀਅਰ ਕਰ ਦਿਓ, ਡਾਇਰੈਕਸ਼ਨ ਹਨੀਪ੍ਰੀਤ ਦੀ ਸੀ ਕਿ ਬੇਅਦਬੀ ਕੀਤੀ ਜਾਏ, ਪੋਸਟਰ ਲਾਏ ਜਾਣ ਰਜੀਤ ਦੇ ਵਿੱਚ?
ਮੈਂ ਗੱਲ ਖਤਮ ਕਰਨ ਲੱਗਿਆ। ਹਾਂਜੀ, 164 ਦੇ ਬਿਆਨ ਦੀ ਕਾਪੀ ਦੇ ਦੇਣਾ ਮੈਂ ਤੁਹਾਨੂੰ। ਅਸੀਂ ਡਿਮਾਂਡ ਕਰਦੇ ਹਾਂ ਕਿ ਰਾਮ ਰਹੀਮ ਦੀ ਸੈਂਕਸ਼ਨ ਵਿਦਇਨ 24 ਆਵਰਸ ਉਦੋਂ ਪ੍ਰੋਸੀਕਿਊਟ ਕਰਨ ਦੀ ਪੰਜਾਬ ਸਰਕਾਰ ਭੇਜੇ ਤੇ ਭਗਵੰਤ ਮਾਨ ਤੇ ਪਿਛਲੀ ਕਾਂਗਰਸ ਦੀ ਸਰਕਾਰ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਚੰਨੀ ਸੀ, ਸੁੱਖੀ ਹੋਮ ਮਿਨਿਸਟਰ ਸੀ, ਇਹ ਸਾਰੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮੁੱਦਾ ਬਣਾ ਕੇ, ਇੱਕ ਸਿਆਸੀ ਪੌੜੀ ਬਣਾ ਕੇ ਇਹਨਾਂ ਨੇ ਵਰਤਿਆ। ਇਸ ਮੁੱਦੇ ਤੇ ਲੋਕਾਂ ਨਾਲ ਇਹ ਵਾਅਦਾ ਕਰਕੇ ਕਿ ਅਸੀਂ ਇਨਸਾਫ ਦੇਵਾਂਗੇ, ਮਿਸਾਲੀ ਸਜ਼ਾਵਾਂ ਦੇਵਾਂਗੇ ਜਿਹੜੇ ਅਕਿਊਜ਼ਡ ਹੈ ਇਹਨਾਂ ਕੇਸਾਂ ਦੇ ਵਿੱਚ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਹਰਕਤ ਨਾ ਕਰੇ, ਇਹ ਵਾਅਦੇ ਕਰਕੇ ਸੰਗਤ ਨਾਲ ਸਰਕਾਰ ਚ ਆਏ ਸੀ ਤੇ ਕੀ ਇਹਨਾਂ ਦਾ ਅਸਲੀ ਚਿਹਰਾ ਨਿਕਲਿਆ। ਅੱਜ ਜਿਹੜੇ ਦਸਤਾਵੇਜ਼ ਹੈ ਮੈਂ ਤੁਹਾਡੇ ਸਾਹਮਣੇ ਰੱਖੇ ਆ, ਇੱਥੇ ਕਾਗਜ਼ ਬੋਲਦੇ ਆ, it's in black and white. ਮੈਂ ਕੁਝ ਨਹੀਂ ਬੋਲਿਆ, ਆਪਦੇ ਵੱਲੋਂ ਕੋਈ ਗੱਲ ਨਹੀਂ ਕੀਤੀ, ਜੋ ਕੁਝ ਬੋਲਿਆ ਸਰਕਾਰ ਦੇ ਰਿਕਾਰਡ ਤੋਂ ਬੋਲਿਆ, ਸਰਕਾਰ ਦੇ ਕਾਗਜ਼ਾਂ ਤੋਂ ਬੋਲਿਆ, ਸੋ ਸਰਕਾਰ ਨੂੰ ਜਵਾਬ ਦੇਣਾ ਪਊ। ਧੰਨਵਾਦ ਜੀ, thank you.
Grewal ਜੀ ਨੇ ਕਿਹਾ ਸੀਗਾ ਗੱਲ ਵੀ ਇਹ ਨਾਗਪੁਰ ਆਪਰੇਸ਼ਨ ਚੱਲ ਰਿਹਾ ਜਿਹੜਾ, ਉਹਦੇ ਬਾਰੇ।
ਹਾਂਜੀ, ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਕਹਿ ਰਿਹਾ ਇਹ ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ, ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ, ਗੋਡੀ ਹੱਥ ਲਾਉਣਾ ਮੈਂ ਉਹਨਾਂ ਦੇ, ਪਰ ਦੇਖੋ ਜੇ ਕੋਈ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ। ਹੋਰ ਇਹਦੇ 'ਚ ਤੁਸੀਂ ਗੱਲ ਤਾਂ ਫੈਕਟ ਨੂੰ ਤਾਂ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ।
ਢੀਂਡਸਾ ਸਾਹਿਬ ਹਾਲੇ ਵੀ ਕਹਿ ਰਹੇ ਕਿ ਜੀ ਮੈਂ ਇਜਲਾਸ ਬੁਲਾਵਾਂਗਾ ਔਰ ਪ੍ਰਧਾਨਗੀ ਤੋਂ ਲੈ ਕੇ ਔਰ ਬਾਕੀ
ਦੇਖੋ ਪਤਾ ਕੀ ਹੈ, ਮੇਰੀ ਇੱਕੋ ਰਿਕੁਐਸਟ ਹੈ ਤੁਹਾਨੂੰ ਅੱਜ, ਇਸ਼ੂ ਨਾ ਬਹੁਤ ਵੱਡਾ ਹੈ ਬ੍ਰਦਰ, ਵਿਦ ਡਾਕੂਮੈਂਟਸ ਮੈਂ ਰੱਖੇ ਹੈ, ਜੇ ਅੱਜ ਇਸੇ ਤੇ ਹੀ ਰੱਖ ਲਈਏ ਕਿਉਂਕਿ ਇਹ ਸਾਰੀਆਂ